ਸਾਰੇ ਤੇ ਜਿਹੜੀ ਚਾਈਨਾ ਡੋਰ ਆ, ਉਹ ਪਾਬੰਦੀਸ਼ੁਦਾ ਡੋਰ ਹੈ। ਜਿਹੜਾ ਵੀ ਇਹਦਾ ਕੋਈ ਇਸਤੇਮਾਲ ਕਰੇਗਾ ਜਾਂ ਇਹਨੂੰ ਖਰੀਦੇਗਾ ਜਾਂ ਵੇਚੇਗਾ, ਉਹਦੇ ਖਿਲਾਫ ਜਿਹੜੀ ਬਣਦੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਜਿਹੜੀ ਚਾਈਨਾ ਡੋਰ ਹੈ, ਉਹ ਪਾਬੰਦੀਸ਼ੁਦਾ ਡੋਰ ਹੈ। ਜਿਹੜਾ ਵੀ ਇਹਦਾ ਕੋਈ ਇਸਤੇਮਾਲ ਕਰੇਗਾ ਜਾਂ ਇਹਨੂੰ ਖਰੀਦੇਗਾ ਜਾਂ ਵੇਚੇਗਾ, ਉਹਦੇ ਖਿਲਾਫ ਜਿਹੜੀ ਬਣਦੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਸਾਰੇ ਧਿਆਨ ਦਿਓ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਦੇ ਮੁਤਾਬਕ ਜਿਹੜੀ ਚਾਈਨਾ ਡੋਰ ਹੈ, ਉਹ ਪਾਬੰਦੀਸ਼ੁਦਾ ਡੋਰ ਹੈ। ਜਿਹੜਾ ਵੀ ਇਹਦਾ ਕੋਈ ਇਸਤੇਮਾਲ ਕਰੇਗਾ ਜਾਂ ਇਹਨੂੰ ਖਰੀਦੇਗਾ ਜਾਂ ਵੇਚੇਗਾ, ਉਹਦੇ ਖਿਲਾਫ ਜਿਹੜੀ ਬਣਦੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਦੁਬਾਰਾ ਫੇਰ ਸਾਰੇ ਧਿਆਨ ਨਾਲ ਨੋਟ ਕਰੋ, ਚਾਈਨਾ ਡੋਰ ਜਿਹੜੀ ਆ ਉਹ ਪਾਬੰਦੀਸ਼ੁਦਾ ਹੈ। ਜਿਹੜਾ ਵੀ ਇਹਦਾ ਕੋਈ ਇਸਤੇਮਾਲ ਕਰੇਗਾ, ਖਰੀਦੇਗਾ ਜਾਂ ਵੇਚੇਗਾ, ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ ਜੀ। ਧੰਨਵਾਦ ਜੀ।